ਹਾਂਜੀ ਜੀ, ਆਪਾਂ ਜਿੱਦਾਂ ਤੁਹਾਨੂੰ ਪਤਾ ਹੀ ਆ, ਸ਼ਹਿਰ ਅੰਮ੍ਰਿਤਸਰ ਪਹੁੰਚ ਗਏ ਸੀ, ਗੁਰੂ ਘਰ ਦਰਸ਼ਨ ਕਰ ਲਏ ਸੀ ਆਪਾਂ, ਚਰਨਾਂ 'ਚ ਹਾਜ਼ਰੀ ਲਵਾ ਲਈ ਸੀ। ਆਪ ਜੀ ਨੂੰ ਵੀਡੀਓ ਜ਼ਰੀਏ ਜਿੰਨੀ ਕੋਸ਼ਿਸ਼ ਹੋ ਸਕੀ ਕਰਾਉਣ ਦੀ ਆਪਾਂ ਕੋਸ਼ਿਸ਼ ਕੀਤੀ ਹੈ ਸੰਗਤ ਜੀ। ਤੇ ਆਪਾਂ ਰੁਕੇ ਸੀਗੇ ਅੱਜ ਬਾਈ ਦੇ ਕੋਲ, ਅੰਮ੍ਰਿਤ ਕੋਲ। ਅੰਮ੍ਰਿਤ ਬਾਈ ਨੂੰ ਤੁਸੀਂ ਜਾਣਦੇ ਹੀ ਆ, ਪਿਛਲੀ ਵੀਡੀਓ ਤੁਸੀਂ ਦੇਖਿਆ ਬਾਈ ਨੂੰ, ਬਾਈ ਬੱਸ ਕਰਕੇ ਆਪਾਂ ਨੂੰ ਮਿਲਣ ਆਇਆ ਸੀਗਾ। ਤੇ ਉਹ ਬਾਈ ਕੋਲੇ ਆਪਾਂ ਰਾਤ ਰੁਕੇ ਆ ਤੇ ਇੱਕ ਲੀੜਾ ਲੱਥਾ ਥੋੜ੍ਹਾ ਜਿਹਾ ਧੋਣ ਵਾਲਾ ਸੀਗਾ ਤੇ ਉਹ ਵੀ ਮੈਂ ਕਿਹਾ ਧੋ ਲਈਏ, ਧੋ ਲਿਆ ਆਪਾਂ। ਤੇ ਹੁਣ ਬਾਈ ਦਾ ਫੋਨ ਆਇਆ ਸੀ, ਬਾਈ ਮਾੜਾ ਜਿਹਾ ਕੰਮ ਗਿਆ ਸੀ, ਬਾਈ ਨੇ ਫੋਨ ਕੀਤਾ ਦੋ ਵਾਰੀ, ਕਹਿੰਦਾ ਬਾਈ ਚੱਲ ਆ ਜਾ, ਥੋੜ੍ਹਾ ਜਿਹਾ ਤੈਨੂੰ ਘੁਮਾ ਕੇ ਲਿਆਉਣਾ ਆ। ਤੇ ਬਾਈ ਹੁਣ ਆਉਣ ਲੱਗਾ ਅੰਮ੍ਰਿਤ, ਤੇ ਕਹਿੰਦਾ ਯੂਨੀਵਰਸਿਟੀ ਚੱਲਦੇ ਆ ਤੇ ਹੋ ਸਕਿਆ ਤਾਂ ਖਾਲਸਾ ਕਾਲਜ ਵੀ ਜਾਵਾਂਗੇ। ਬਾਕੀ ਦੇਖਦੇ ਆ ਬਾਈ ਕਿੱਥੇ ਲੈ ਕੇ ਜਾਂਦਾ ਨਾ। ਆ ਜਾਓ ਫਿਰ, ਬਾਈ ਦੀ ਕਰਦੇ ਆ ਵੇਟ ਤੇ ਫੇਰ ਜਾ ਕੇ ਆਉਣੇ ਕਿਸੇ ਪਾਸੇ। ਜਿੱਦਾਂ ਤੁਹਾਨੂੰ ਆਪਾਂ ਦੱਸਿਆ ਸੀਗਾ ਬਾਈ ਕੋਲ, ਬਾਈ ਆ ਗਿਆ ਆ। ਬਾਈ ਫਿਰ ਕਿੱਧਰ ਲੈ ਕੇ ਜਾਣਾ ਪਹਿਲਾਂ ਦੱਸ?
ਤੁਹਾਨੂੰ ਖਾਲਸਾ ਕਾਲਜ।
ਖਾਲਸਾ ਕਾਲਜ।
ਉਸ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ।
ਠੀਕ ਆ ਭਾਜੀ, ਮੈਂ ਤਾਂ ਪਹਿਲਾਂ ਦੱਸ ਕੇ ਹਟਿਆ।
ਦਾ ਜ਼ਾਇਕਾ ਚੈੱਕ ਕਰਨਾ ਆਪਾਂ।
ਚੱਲ ਸਹੀ ਆ ਭਾਜੀ, ਚਲੋ ਆ ਜਾਓ, ਘੁੰਮਦੇ ਆ ਜੀ।
ਵਧੀਆ ਵਧੀਆ ਖਾਣੇ ਅੰਮ੍ਰਿਤਸਰ ਦੇ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਭਾਜੀ। ਹਾਂਜੀ, ਲਓ ਜੀ, ਛੋਟਾ ਬਾਈ ਆਪਣਾ ਅੰਮ੍ਰਿਤ ਵੀਰ ਲੈ ਕੇ ਆਇਆ ਆਪਾਂ ਨੂੰ ਖਾਲਸਾ ਕਾਲਜ ਅੰਮ੍ਰਿਤਸਰ ਦਾ ਖੂਬਸੂਰਤ ਨਜ਼ਾਰਾ ਦਿਖਾਲਣ ਲਈ, ਕਾਲਜ ਘੁਮਾਉਣ ਫਿਰਾਉਣ ਲਈ। ਪੜ੍ਹਾਈ ਵੇਲੇ ਤਾਂ ਆਪਣਾ ਹੈ ਨਹੀਂ ਸੀਗਾ ਵੀ ਆਪਾਂ ਇੱਧਰ ਨੂੰ ਆਈਏ, ਤੇ ਅੱਜ ਆਪਣੇ ਘੋੜੇ ਜ਼ਰੀਏ ਤੇ ਅੰਮ੍ਰਿਤ ਬਾਈ ਦੇ ਜ਼ਰੀਏ ਇੱਥੇ ਪਹੁੰਚਣ ਦਾ ਮੌਕਾ ਮਿਲ ਗਿਆ ਆਪਾਂ ਨੂੰ। ਬਹੁਤ ਹੀ ਖੂਬਸੂਰਤ ਆ ਜੀ ਕਾਲਜ, ਸਵਾਦ ਆ ਗਿਆ ਜੀ ਇੱਥੇ ਆ ਕੇ। ਤੇ ਗੱਲ ਕਰਦੇ ਆ ਜੀ, ਇੱਥੇ ਵਧੀਆ ਵਧੀਆ ਵੱਡੀਆਂ ਵੱਡੀਆਂ ਹਸਤੀਆਂ, ਕਲਾਕਾਰ, ਨਾਟਕਕਾਰ, ਚਿੱਤਰਕਾਰ, ਫਿਲਮੀ ਸਿਤਾਰੇ, ਐਕਟਰ, ਐਕਟਰਨੀਆਂ ਬਹੁਤ ਸਾਰੇ ਇੱਥੇ ਪੜ੍ਹਾਈ ਕਰ ਚੁੱਕੇ ਆ, ਇੱਥੋਂ ਪੜ੍ਹ ਕੇ ਗਏ ਆ। ਤੇ ਆਪਣੇ ਬਾਲੀਵੁੱਡ ਦੀਆਂ, ਯਾਨੀ ਕਿ ਪੰਜਾਬੀ ਫਿਲਮਾਂ ਤਾਂ ਇੱਥੇ ਅਣਗਿਣਤ ਬਣੀਆਂ ਆ ਤੇ ਹਿੰਦੀ ਫਿਲਮਾਂ ਵੀ ਕਾਫੀ ਇੱਥੇ ਬਣੀਆਂ ਆ ਬਾਲੀਵੁੱਡ ਦੀਆਂ। ਤੇ ਇੱਥੇ ਇੱਕ ਫਿਲਮ ਜਿਹੜੀ ਸੁਪਰ ਡੂਪਰ ਹਿੱਟ ਹੋਈ ਸੀਗੀ, ਰੱਬ ਨੇ ਬਣਾਈਆਂ ਜੋੜੀਆਂ, ਜਿਹੜਾ ਉਹਦੇ ਵਿੱਚ ਸ਼ਾਹਰੁਖ ਦਾ ਘਰ ਦਿਖਾਲਿਆ ਆ, ਉਹ ਇਸੇ ਕਾਲਜ ਦੇ ਅੰਦਰ ਇਮਾਰਤ ਆ ਜੀ ਉਹ ਇੱਕ। ਆ ਜਾਓ ਜੀ, ਗੱਲ ਕਰਦੇ ਹਾਂ ਖਾਲਸਾ ਕਾਲਜ ਅੰਮ੍ਰਿਤਸਰ ਦੀ। ਖਾਲਸਾ ਕਾਲਜ ਅੰਮ੍ਰਿਤਸਰ ਦਾ ਆਪਣਾ 130 ਸਾਲਾਂ ਦਾ ਗੌਰਵਮਈ ਇਤਿਹਾਸ ਆ ਜੀ, ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਮਹਾਨ ਸੰਸਥਾ ਨੂੰ ਬਣਾਉਣ ਲਈ ਪੰਜਾਬ ਦੀਆਂ ਨਾਮਵਰ ਹਸਤੀਆਂ ਨੇ ਸੰਨ 1883 ਈਸਵੀ ਵਿੱਚ ਮਤਾ ਪਾਸ ਕੀਤਾ ਸੀ। ਫਿਰ ਫਰਵਰੀ 22, 1890 ਈਸਵੀ ਵਿੱਚ ਖਾਲਸਾ ਕਾਲਜ ਸਥਾਪਨਾ ਕਮੇਟੀ ਬਣਾਈ ਗਈ ਜੀ। ਇਸ ਕਮੇਟੀ ਦੇ ਪ੍ਰਧਾਨ WRM ਹਾਲਰਾਈਡ ਸੀਗੇ ਜੀ।
ਤੇ ਮਾਰਚ 5, 1892 ਈਸਵੀ ਨੂੰ ਸਰ ਜੇਮਜ਼ ਬਰੋਡਵੁੱਡ ਲਾਇਲ ਨੇ ਇਸ ਸੰਸਥਾ ਦਾ ਨੀਂਹ ਪੱਥਰ ਰੱਖਿਆ। ਮੁੱਢਲੇ ਪੜਾਅ ਉੱਤੇ 22 ਅਕਤੂਬਰ 1893 ਈਸਵੀ ਨੂੰ ਖਾਲਸਾ ਮਿਡਲ ਸਕੂਲ ਸ਼ੁਰੂ ਹੋਇਆ ਜੀ। ਸੰਨ 1896 ਈਸਵੀ ਨੂੰ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ ਗਈ। ਸੰਨ 1897 ਈਸਵੀ ਨੂੰ ਕਾਲਜ ਵਿੱਚ ਪਹਿਲੀ ਵਾਰ ਡਿਗਰੀ ਪੱਧਰ ਦੀਆਂ ਕਲਾਸਾਂ ਆਰੰਭ ਹੋਈਆਂ ਜੀ। ਇਸ ਦੌਰਾਨ 17 ਨਵੰਬਰ 1904 ਈਸਵੀ ਨੂੰ ਖਾਲਸਾ ਕਾਲਜ ਦੀ ਇਸ ਅਦੁੱਤੀ ਇਮਾਰਤ ਦਾ ਨੀਂਹ ਪੱਥਰ ਸਰ ਚਾਰਲਸ ਰੀਵਾਜ਼, ਲੈਫਟੀਨੈਂਟ ਗਵਰਨਰ ਪੰਜਾਬ ਨੇ ਰੱਖਿਆ ਸੀ ਜੀ। ਕਾਲਜ ਦੀ ਇਮਾਰਤ ਦਾ ਡਿਜ਼ਾਈਨ ਪ੍ਰਸਿੱਧ ਆਰਕੀਟੈਕਟ ਭਾਈ ਰਾਮ ਸਿੰਘ ਨੇ ਤਿਆਰ ਕੀਤਾ ਸੀ ਜੀ। ਵਿਦਿਆਰਥੀਆਂ ਦੀ ਰਿਹਾਇਸ਼ ਲਈ ਨਾਭਾ, ਫਰੀਦਕੋਟ, ਹਰਗੋਬਿੰਦ ਤੇ ਜੀਂਦ ਹੋਸਟਲ ਤਿਆਰ ਕੀਤੇ ਗਏ। ਇਹ ਜਿਹੜੇ ਹੋਸਟਲ ਆ ਜੀ, ਇਹ ਰਿਆਸਤਾਂ ਦੇ ਨਾਂ 'ਤੇ ਤਿਆਰ ਕੀਤੇ ਗਏ ਆ, ਰਿਆਸਤਾਂ ਦੇ ਨਾਂ ਰੱਖੇ ਗਏ ਸੀਗੇ ਜਿਹੜੇ ਹੋਸਟਲਾਂ ਦੇ ਆ। ਇਸ ਦੇ ਨਾਲ ਹੀ ਡਿਸਪੈਂਸਰੀ, ਲਾਇਬ੍ਰੇਰੀ ਅਤੇ ਸਟਾਫ ਦੇ ਕੁਆਟਰਾਂ ਦੀ ਉਸਾਰੀ ਵੀ ਕੀਤੀ ਗਈ। ਰਿਆਸਤਾਂ ਦੇ ਰਾਜਿਆਂ, ਮਹਾਰਾਜਿਆਂ ਅਤੇ ਸਰਦੇ ਪੁੱਜਦੇ ਲੋਕਾਂ ਨੇ ਕਾਲਜ ਦੀ ਉਸਾਰੀ ਲਈ ਹਜ਼ਾਰਾਂ ਲੱਖਾਂ ਰੁਪਏ ਦਾ ਦਾਨ ਦਿੱਤਾ। ਇਸ ਸੰਸਥਾ ਲਈ ਪੰਜਾਬ ਦੇ ਹਰ ਕਿਸਾਨੀ ਪਰਿਵਾਰ ਨੇ ਵੀ 2 ਆਨੇ ਫੀਸਦੀ ਏਕੜ ਸੈਂਸ ਵਜੋਂ ਆਪਣਾ ਯੋਗਦਾਨ ਪਾਇਆ। ਯਾਨੀ ਕਿ ਜੀ ਇਹ ਖਾਲਸਾ ਕਾਲਜ ਜਿਹੜਾ ਅੰਮ੍ਰਿਤਸਰ, ਇਹਦੇ ਵਿੱਚ ਕਿਸਾਨੀ ਭਰਾਵਾਂ ਦਾ ਵੀ ਬਹੁਤ ਯੋਗਦਾਨ ਆ, ਕਾਫੀ ਯੋਗਦਾਨ ਆ ਉਹਨਾਂ ਦਾ ਜੀ ਇਹਦੇ ਵਿੱਚ। ਤੇ ਸੰਨ 1917 ਈਸਵੀ ਨੂੰ ਖਾਲਸਾ ਕਾਲਜ ਆਪਣੀ ਇਸ ਵਿਰਾਸਤੀ ਇਮਾਰਤ ਵਿੱਚ ਪੂਰੀ ਸ਼ਾਨੋ ਸ਼ੌਕਤ ਨਾਲ ਕਾਰਜਸ਼ੀਲ ਹੋਇਆ। ਤੇ ਹੁਣ ਦੇਖ ਕਲਿੱਪ ਆਉਣੀ ਹੈ ਜੀ ਇੱਕ ਮੂਹਰੇ ਗੁਰੂ ਘਰ ਦੀ। ਉਹ ਦੇਖੋ ਜੀ, ਗੁਰੂ ਘਰ ਬਹੁਤ ਹੀ ਯਾਨੀ ਕਿ ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ ਬਣਿਆ। ਦੇਖੋ ਜੀ, ਕਿੰਨੀ ਪੁਰਾਣੀ ਇਮਾਰਤ, ਪੁਰਾਣੀਆਂ ਇੱਟਾਂ ਦਾ ਬਣਿਆ ਆ। ਬਹੁਤ ਹੀ ਸੰਗਮਰਮਰ ਨਹੀਂ, ਉਹੀ ਪੁਰਾਣੀ ਇੱਟ ਆ ਜਿਹੜੀ ਪਹਿਲਾਂ ਦੀ ਆ। ਹਾਂ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਜੀ ਦੇ। ਇਸ ਕਾਲਜ ਦਾ ਮੰਤਵ ਨਵੇਂ ਯੁੱਗ ਦੀ ਵਿਗਿਆਨਕ ਵਿੱਦਿਆ ਦੇਣ ਦੇ ਨਾਲ ਨਾਲ ਆਪਣੇ ਅਮੀਰ ਵਿਰਸੇ ਨੂੰ ਸੰਭਾਲਣਾ ਵੀ ਹੈ। ਇਸ ਇਤਿਹਾਸਕ ਸੰਸਥਾ ਨੇ sports, defence, agriculture, civil service, ਸਿੱਖਿਆ ਅਤੇ ਰਾਜਸੀ ਖੇਤਰਾਂ ਵਿੱਚ ਬਹੁਤ ਨਾਮਵਰ ਅਲੂਮਨੀ ਪੈਦਾ ਕੀਤੇ ਹਨ। ਤੇ ਹੁਣ ਜੀ ਆ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ ਖੰਡਾ ਬਣਿਆ ਹੈ ਜੀ, ਇਹ ਆ ਜੀ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਦਾ। ਤੇ ਇਹਦੇ ਨਾਲ ਉਹ ਜਿਹੜੀ ਤੁਸੀਂ ਹੁਣ ਇਮਾਰਤ ਦੇਖ ਰਹੇ ਹੋ, ਉਹ ਹੈ ਜੀ ਸੀਨੀਅਰ ਸੈਕੰਡਰੀ ਸਕੂਲ ਕੁੜੀਆਂ ਦਾ।
ਇਸ ਕਾਲਜ ਨੂੰ UGC ਵੱਲੋਂ ਆਟੋਨਮਸ ਕਾਲਜ ਦਾ ਦਰਜਾ ਪ੍ਰਾਪਤ ਹੈ। ਇਸ ਵਿੱਚ ਚਾਰ research degree course, 39 master degree course ਅਤੇ 31 ਅੰਡਰ ਗ੍ਰੈਜੂਏਟ ਕੋਰਸ ਚੱਲ ਰਹੇ ਹਨ। ਇਸ ਤੋਂ ਇਲਾਵਾ ਕਿਸਾਨ ਸਿਖਲਾਈ ਸੈਂਟਰ ਅਤੇ ਲਾਈਫ ਲੌਂਗ ਲਰਨਿੰਗ ਪ੍ਰੋਗਰਾਮ ਅਧੀਨ ਕਈ ਹੋਰ ਕਿੱਤਾ ਮੁਖੀ ਕੋਰਸ ਕਰਵਾਏ ਜਾਂਦੇ ਹਨ। ਇਹ ਇਤਿਹਾਸਕ ਕਾਲਜ ਸੰਸਾਰ ਪੱਧਰ ਉੱਤੇ ਪੰਜਾਬੀਆਂ ਦੀ ਕੌਮੀ ਵਿਰਾਸਤ ਵਜੋਂ ਜਾਣਿਆ ਜਾਂਦਾ ਹੈ। ਅਤੇ ਬਾਕੀ ਜੀ ਇਹ ਕਾਲਜ ਦਾ ਜਿੱਦਾਂ ਆਪਾਂ ਇੱਥੋਂ ਪਤਾ ਕੀਤਾ, ਇਹਨਾਂ ਦੇ ਕਰਤਾ ਧਰਤਾ ਆਪਣੇ ਮਜੀਠੀਏ ਹੋਣੀ ਆ ਅਤੇ ਸ਼ੁਰੂ ਤੋਂ ਹੀ ਉਹਨਾਂ ਦੇ ਅੰਡਰ ਆ ਇਹ। ਉਹਨਾਂ ਦੇ ਜਿਹੜੇ ਬਜ਼ੁਰਗ ਸੀ, ਉਹੀ ਪਹਿਲਾਂ ਤੋਂ ਉਹਨਾਂ ਦੇ ਅੰਦਰ ਹੀ ਆ, ਜਾਣੀ ਕਿ ਸਾਰਾ ਕੁਛ ਤਾਮ ਝਾਮ ਜਿੰਨਾ ਵੀ ਹੈ ਇੱਥੇ ਦਾ, ਜੋ ਫੀਸਾਂ ਦਾ ਏੜ ਗੇੜ ਜੋ ਵੀ ਹੈ, ਸਾਰਾ ਕੁਛ ਉਹੀ ਕਰਦੇ ਆ। ਬਾਕੀ ਕਹਿੰਦੇ ਇੱਥੇ ਫੀਸਾਂ ਦਾ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਗਿਆ, ਬਹੁਤ ਵਾਧਾ ਕਰਤਾ ਆ, ਯਾਨੀ ਕਾਫੀ ਮਹਿੰਗੀ ਆ ਹੁਣ ਇੱਥੇ ਵੀ ਪੜ੍ਹਾਈ। ਅਤੇ ਆਪਣੇ ਉਹਨਾਂ ਦਾ ਵੀ ਰੈਂਟ ਬਹੁਤ ਆ ਹੋਸਟਲਾਂ ਦਾ ਵੀ। ਉਹ ਆਪਣੇ ਕੋਲ ਪੱਕੀ ਜਾਣਕਾਰੀ ਨਹੀਂ ਸੀਗੀ, ਨਹੀਂ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦੇਣੀ ਸੀ ਵੀ ਇੰਨਾ ਰੈਂਟ ਹੈ, ਇੰਨਾ ਫੀਸਾਂ 'ਚ ਵਾਧਾ ਹੋਇਆ। ਪਰ ਇੰਨਾ ਕੁ ਪਤਾ ਲੱਗਾ ਵੀ ਜ਼ਿਆਦਾ ਕਾਫੀ ਮਹਿੰਗਾ ਹੋ ਗਈ ਇੱਥੇ ਵੀ ਪੜ੍ਹਾਈ। ਐਜੂਕੇਸ਼ਨ ਹੀ ਬਹੁਤ ਮਹਿੰਗੀ ਆ, ਤਾਂ ਬੰਦਾ ਆਪਣੇ ਨਿਆਣੇ ਪੜ੍ਹਾਊਗਾ ਵੀ ਕਿੱਦਾਂ ਜੀ, ਹੈ ਨਾ? ਚਲੋ ਬਾਕੀ ਇੰਨੀ ਕੁ ਜਾਣਕਾਰੀ ਸੀ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਾਣਕਾਰੀ ਕਿੱਦਾਂ ਲੱਗੀ, ਇਹ ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਇਹ ਆਪਾਂ ਵੀਡੀਓ ਇਸ ਲਈ ਸ਼ੇਅਰ ਕਰ ਦਿੱਤੀ ਵਿੱਚ, ਮੈਂ ਕਿਹਾ ਵੀ ਤੁਹਾਡਾ ਜਿਹੜਾ ਇੰਟਰਸਟ ਬਣਿਆ ਉਹ ਖਰਾਬ ਨਾ ਹੋਵੇ, ਰੋਜ਼ ਵੀਡੀਓ ਦੇਖਦੇ ਆਪਣੇ ਭੈਣ ਭਰਾ। ਅਤੇ ਇਹ ਵੀਡੀਓ ਦੇ ਨਾਲ ਆਪਾਂ ਅੰਮ੍ਰਿਤਸਰ ਤੋਂ ਕਿੱਥੇ ਪਹੁੰਚੇ ਹਾਂ, ਉੱਥੇ ਤੱਕ ਦੀ ਆਪਾਂ ਵੀਡੀਓ ਸ਼ੇਅਰ ਕਰ ਦੇਣੀ ਆ, ਕਿਉਂਕਿ ਅਗਲਾ ਸਫ਼ਰ ਆਪਣਾ ਅੰਮ੍ਰਿਤਸਰ ਤੋਂ ਚੱਲ ਰਿਹਾ ਆ ਹੁਣ। ਜਿੱਦਾਂ ਤੁਸੀਂ ਛੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰ ਲਏ ਆ ਜਨਮ ਸਥਾਨਾਂ ਦੇ, ਹੁਣ ਆਪਾਂ ਸੱਤਵੇਂ ਤੇ ਅੱਠਵੇਂ ਗੁਰੂ ਸਾਹਿਬਾਨਾਂ ਦੇ ਦਰਸ਼ਨਾਂ ਲਈ ਜਾ ਰਹੇ ਹਾਂ ਕੀਰਤਪੁਰ ਸਾਹਿਬ ਵੱਲ ਨੂੰ। ਅਤੇ ਉਹ ਮੈਂ ਕਿਹਾ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਇਹ ਸਫ਼ਰ ਦੀ ਵੀਡੀਓ ਸਾਈਕਲ ਦੀ ਆ ਅਤੇ ਇਸ ਕਰਕੇ ਵਿੱਚ ਇਹ ਲਾਤੀ ਸੀਗੀ ਆਪਾਂ ਵੀਡੀਓ ਖਾਲਸਾ ਕਾਲਜ ਦੀ। ਮੈਂ ਕਿਹਾ ਚਲੋ ਥੋੜ੍ਹੀ ਬਹੁਤੀ ਜਾਣਕਾਰੀ ਆ, ਜਿੰਨੀ ਕੁ ਆ, ਸ਼ਾਇਦ ਕਿਸੇ ਦੇ ਕੰਮ ਆ ਜਾਵੇ, ਆਪਾਂ ਸਾਂਝੀ ਕਰ ਦਿੰਦੇ ਹਾਂ ਜੀ।
ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਇੱਕ ਗੱਲ ਦੀ ਮਾਫੀ ਚਾਹੁੰਦੇ ਆ ਜੀ, ਜਿਹੜੀ ਰਾਤੀ ਫਤਿਹ ਨਹੀਂ ਬੁਲਾ ਹੋਈ। ਤੇ ਬਾਕੀ ਰਾਤੀ ਹਨੇਰਾ ਜ਼ਿਆਦਾ ਹੋ ਗਿਆ ਸੀਗਾ। ਬਾਈ ਨੇ ਘੁਮਾਇਆ ਘੁਮਾਇਆ ਕਾਫੀ, ਯਾਨੀ ਕਿ ਸੋਹਣਾ ਆਨੰਦ ਬੱਝਾ। ਤੇ ਬਾਈ ਅੰਮ੍ਰਿਤ ਨੇ ਸੇਵਾ ਪਾਣੀ ਵੀ ਫੁੱਲ ਜੀਦਾਰੀ ਨਾਲ ਕੀਤੀ ਬਾਈ ਨੇ। ਬਾਈ ਦਾ ਬਹੁਤ ਬਹੁਤ ਧੰਨਵਾਦ ਆ। ਤੇ ਬਾਕੀ ਬਾਈ ਕੋਲੋਂ ਹੁਣ ਆਪਾਂ ਚਾਲੇ ਪਾਉਣ ਲੱਗੇ ਆ। ਤੇ ਰਾਤੀ ਸੁੱਤੇ ਲੇਟ ਸੀਗੇ ਕਰਕੇ 3-4 ਹੀ ਵੱਜ ਗਏ ਸੀਗੇ ਗੱਲਾਂ ਬਾਤਾਂ ਕਰਦਿਆਂ ਨੂੰ। ਤੇ ਬਾਈ ਹੁਣ ਸੁੱਤਾ ਪਿਆ ਆ ਤੇ ਮੈਂ ਕਿਹਾ ਤੂੰ ਬਾਈ ਸੌਂ ਵੀ ਮੈਂ ਨਿਕਲਦਾ ਹਨਾ।
ਤੇ ਠੀਕ ਹੈ ਜੀ, ਆ ਜਾਓ, ਘੋੜਾ ਆਪਾਂ ਕਰ ਲਿਆ ਰੈਡੀ। ਲਓ ਜੀ, ਘੋੜਾ ਆਪਣਾ ਤਿਆਰ ਬਰ ਤਿਆਰ ਆ। ਸੜਕਾਂ ਤੇ ਪੌੜ ਮਾਰੂ ਚੱਕ ਚੱਕ ਕੇ, ਤੇ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਬਾਈ ਇੱਧਰ ਪੀਜੀ 'ਚ ਰਹਿੰਦਾ ਆ। ਮੈਨੂੰ ਚੇਤਾ ਆ ਗਿਆ ਆਪਾਂ ਨੂੰ, ਮੈਂ ਕਿਹਾ ਯਾਰ ਗੇਟ ਲਾ ਦਈਏ ਨਾ। ਚੱਲ ਬਈ ਘੋੜਿਆ, ਚੱਲੀਏ ਹੁਣ ਅਗਲੇ ਸਫ਼ਰ ਵੱਲ ਨੂੰ ਵਧੀਏ। ਲੈ ਤਾਂ ਇੱਕ ਤਾਂ ਇਹ ਨਹੀਂ ਲਹੂ ਪੀਤਾ।
ਲਓ ਜੀ, ਆਪਾਂ ਅੰਮ੍ਰਿਤਸਰ ਸ਼ਹਿਰ ਤੋਂ ਆ ਗਏ ਆ ਬਾਹਰ ਹੁਣ ਐਨ ਬਿਲਕੁਲ। ਹੁਣ ਘੋੜਾ ਫਗਵਾੜੇ ਵੱਲ ਨੂੰ ਆਪਾਂ ਭਜਾਵਾਂਗੇ। ਵੈਸੇ ਆਪਾਂ ਪਹੁੰਚਣਾ ਆ ਕੀਰਤਪੁਰ ਸਾਹਿਬ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਆਪਾਂ, ਨਹੀਂ ਤਾਂ ਸੋਚਿਆ ਸੀਗਾ ਜੇ ਕਿਤੇ 4 ਕੁ ਵਜੇ ਤੁਰ ਪੈਂਦੇ ਤਾਂ ਆਪਾਂ ਪਹੁੰਚ ਜਾਣਾ ਸੀਗਾ ਕੀਰਤਪੁਰ ਸਾਹਿਬ ਸ਼ਾਮ ਤੱਕ। ਤੇ ਪਰ ਹੁਣ ਤੁਰੇ ਹੀ ਲੇਟ ਆ, ਕਿਉਂਕਿ ਹੁਣ ਟਾਈਮ 9 ਤਾਂ ਇੱਥੇ ਵੱਜ ਗਏ ਆਪਾਂ ਨੂੰ। ਇਸ ਕਰਕੇ ਦੇਖਦੇ ਆ ਫਗਵਾੜੇ ਤੱਕ ਜਾਂਦੇ ਆ ਤੇ ਜਾਂ ਜਲੰਧਰ ਰੁਕਦੇ ਆ, ਬਾਕੀ ਜਿੱਥੇ ਮਹਾਰਾਜ ਨੇ ਰੋਕ ਕੇ ਰਾਤ ਕਟਾਉਣੀ ਹੋਈ ਉੱਥੇ ਕੱਟਣੀ ਪੈਣੀ ਆ। ਤੇ ਆ ਜਾਓ, ਯਾਨੀ ਕਿ ਮੋਟੀ ਮੋਟੀ ਗੱਲ ਬਈ ਘੋੜਾ ਭਜਾਉਂਦੇ ਆ ਫਗਵਾੜੇ ਵੱਲ ਨੂੰ। ਆਪਾਂ ਚਾਹ ਪੀਣ ਰੁਕੇ ਸੀਗੇ ਤੇ ਮੈਂ ਕਿਹਾ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਅੱਜ ਦੀ Video ਦੇ ਵਿੱਚ ਆਪਣੇ ਗੁਰੂ ਘਰ ਦੇ ਦਰਸ਼ਨ ਤਾਂ ਨਹੀਂ ਹੋਣੇ, ਤੇ ਕਿਉਂਕਿ ਰੋਡ ਦੀ ਵੀਡੀਓ ਹੀ ਹੋਣੀ, ਇਸ ਕਰਕੇ ਆਪਾਂ ਵੀਡੀਓ ਘੱਟੇ ਬਣਾਉਣੀ ਆ।
Resuming ride.
ਤੇ ਆਪਾਂ ਇਹਦੇ ਵਿੱਚ ਖਾਲਸਾ ਕਾਲਜ ਦੀ ਵੀਡੀਓ ਬਣਾਈ ਆ, ਕੱਲ੍ਹ ਆਪਾਂ ਨੂੰ ਬਾਈ ਨੇ ਘੁਮਾਇਆ ਸੀਗਾ, ਅੰਮ੍ਰਿਤ ਬਾਈ ਨੇ, ਤੇ ਉਹ ਵਧੀਆ ਜਾਣਕਾਰੀ ਆ ਤੇ ਸੋਹਣੇ ਆ ਵੀਡੀਓ, ਯਾਨੀ ਕਿ ਉਹ ਆਪਾਂ ਵਿੱਚ ਸ਼ੇਅਰ ਕਰ ਦੇਵਾਂਗੇ ਜੀ, ਉਹਦਾ ਆਨੰਦ ਮਾਣਿਓ। ਹਾਂਜੀ ਜੀ, ਆਪਾਂ ਪਹੁੰਚ ਗਏ ਆ ਜੀ ਕਰਤਾਰਪੁਰ ਦੇ ਲਾਗੇ। ਕਰਤਾਰਪੁਰ ਰਹਿ ਗਿਆ 4-5 ਕਿਲੋਮੀਟਰ ਤੇ ਆਪਾਂ ਨੂੰ ਵਾਟਰ ਕੂਲਰ ਦਿਸ ਪਿਆ ਜੀ ਆਹ। ਮੈਂ ਕਿਹਾ ਨਾਲੇ ਪਾਣੀ ਭਰਦੇ ਆ ਤੇ ਨਾਲੇ 10 ਮਿੰਟ ਸਾਹ ਲੈਂਦੇ ਆ, ਨਾਲੇ ਕੇਲੇ ਪਏ ਤਿੰਨ ਕੁ, ਇਹ ਵੀ ਚੰਬ ਲਈਏ ਹੁਣ। ਤੇ ਛਾਂ ਵਾਧੂ ਦਿਸ ਪਈ ਸੀਗੀ, ਤਾਂ ਕਰਕੇ ਇੱਧਰ ਨੂੰ ਰੋਡ ਤੋਂ ਸਾਈਡ ਜਿਹੀ ਨੂੰ ਹੋ ਗਿਆ, ਤੇ ਮੈਂ ਕਿਹਾ ਇੱਥੇ 10 ਮਿੰਟ ਲੰਮੇ ਪੈਂਦੇ ਆ।
ਕਰਤਾਰਪੁਰ ਸਾਹਿਬ ਐਂਟਰ ਹੁੰਦੇ ਹੀ ਘੋੜਾ ਥੋੜ੍ਹਾ ਜਿਹਾ ਨਖਰਾ ਕਰ ਗਿਆ, ਪੈਂਚਰ ਹੋ ਗਿਆ ਸੀਗਾ। ਪੈਂਚਰ ਲਵਾਇਆ ਹੁਣ ਤੇ ਪੈਂਚਰ ਉੱਦਾਂ ਵਧੀਆ ਟਿਕਾਣੇ ਤੇ ਆ ਕੇ ਹੋਇਆ, ਦੁਕਾਨ ਨਾਲੇ ਹੀ ਸੀਗੀ ਸ਼ਾਇਦ। ਇੱਥੇ ਜਦੋਂ ਆਪਾਂ ਬਾਈਪਾਸ ਤੋਂ ਪੁਲ ਦੇ ਥੱਲੇ ਥੱਲੇ ਲੰਘਦੇ, ਉੱਥੇ ਆ ਕੇ ਹੋਇਆ ਸੀਗਾ ਕਰਤਾਰਪੁਰ। ਤੇ ਕਰਤਾਰਪੁਰੋਂ ਹੁਣ ਛੱਡਦੇ ਇਹਦੀਆਂ ਲਗਾਮਾਂ ਘੋੜੇ ਦੀਆਂ ਦੁਬਾਰ ਤੋਂ ਜਲੰਧਰ ਵੱਲ ਨੂੰ। ਲਓ ਜੀ, ਆਪਾਂ ਅੰਮ੍ਰਿਤਸਰ ਤੋਂ ਆਪਣੇ ਪੁਰਾਣੇ ਮਿੱਤਰਾਂ ਕੋਲ, ਜਿੱਦਾਂ ਤੁਹਾਨੂੰ ਦੱਸਿਆ ਹੀ ਆ।
Hello, hi.
ਹਾਏ ਹੋਈ ਉਹ ਉਠਾ ਜੱਸ ਦੇ ਭਾਈ।
ਪੁਰਾਣੇ ਯਾਰ।
ਯਾਰ, ਮੈਂ ਤਾਂ ਕਿਹਾ ਮੈਂ ਕਿਹਾ 20 21 ਸਾਲ ਪੁਰਾਣੇ ਯਾਰ ਆ ਇਹ।
ਸਹੀ ਗੱਲ ਆ। 20 ਸਾਲ ਅਮਲੀਆ, 20 ਕਾਹਨੂੰ, ਮੈਨੂੰ ਮੈਂ 2002 22 ਸਾਲ ਹੋ ਗਏ।
ਹੁਣ ਮੈਂ ਥੱਕ ਗਿਆ ਸਾਈਕਲ ਚਲਾ ਕੇ, ਹੁਣ ਮੈਂ ਘਰ ਰੋਟੀ ਪਾਣੀ ਖਾ ਕੇ ਆਕਸੀਜਨ ਲੈ ਗਿਆ।
ਸਾਲਾ ਆਕਸੀਜਨ ਦਾ। ਤੇ ਅੱਜ ਦੀ ਰਾਤ ਇੱਥੇ ਰਵਾਂਗੇ ਤੇ ਸਵੇਰ ਨੂੰ ਫਿਰ ਚਾਲੇ ਪਾਵਾਂਗੇ ਕੀਰਤਪੁਰ ਨੂੰ।
22 ਸਾਲ ਹੋ ਗਏ।
ਤੇ ਅੱਜ ਦੀ ਵੀਡੀਓ ਚ ਇੰਨਾ ਹੀ, ਬਾਕੀ ਹੁਣ ਗੱਲਾਂ ਬਾਤਾਂ ਕਰਾਂਗੇ ਇਹਨਾਂ ਤੇ। ਆਪਾਂ ਹੁਣ ਵੀਡੀਓ ਦੇ ਵਿੱਚ ਕੈਮਰੇ ਵਾਲਾ ਪੰਗਾ ਨਹੀਂ ਰੱਖਣਾ, ਸਹੀ ਆ ਨਾ?
ਸਹੀ ਆ, okay done.
ਚੱਲ ਠੀਕ ਆ, ਓਕੇ ਆ ਮੇਰਾ ਵੀਰ, Love you.
Love you.
Bye.
ਪਰ ਦਿਲ ਤੋੜਤਾ ਸਾਲੇ, ਉਹ ਆਇਆ ਮੈਂ ਉਦਾਂ ਕੋ ਹੋਰ ਆਸ ਨਾ ਸੀ, ਏਦਾਂ ਕਹਿ।